ਲੋ ਤੁਸੀਂ ਪਿੰਡ ਚੋਂ ਕੁਛ ਤਾਂ ਸ਼ਰਮ ਕਰ ਲਓ। ਨਹੀਂ, ਇਹ ਕੀ ਗੱਲ ਹੋਈ ਯਾਰ? ਫਿਰ ਕਰਤਾ ਹੁਣ
ਪਿੰਡ ਦੇ ਵਿੱਚ ਪਿੰਡ ਵਿੱਚ ਸ਼ਰਮ ਆਣੀ ਚਾਹੀਦੀ, ਤੂੰ ਇਹ ਕੰਮ ਕਰਦੇ ਆ।
ਇਸ ਵਾਸਤੇ ਇੱਧਰ ਸੁਣੋ, ਸੁਣੋ ਇੱਧਰ, ਇਸ ਵਾਸਤੇ ਤੁਹਾਨੂੰ ਕਹਿ ਰਹੇ ਹਾਂ ਬੰਦਿਆਂ ਵਾਂਗੂ, ਅੱਗੇ ਨੂੰ ਇਹੋ ਜਿਹਾ ਹਰਕਤ ਕਰੀ ਹੈ ਫਿਰ ਉਹਦੇ ਜ਼ਿੰਮੇਵਾਰ ਪ੍ਰਸ਼ਾਸਨ ਜਾਂ ਸਰਪੰਚ ਨਹੀਂ, ਹੁਣ ਤੁਸੀਂ ਹੋਵੋਗੇ, ਠੀਕ ਹੈ?
ਤੈਨੂੰ ਨਹੀਂ ਪਤਾ ਕੁਝ? ਨਾ ਤੂੰ ਪੰਜਾਬ 'ਚ ਨਹੀਂ ਰਹਿੰਦਾ? ਤੈਨੂੰ ਇਹ ਨਹੀਂ ਪਤਾ ਵੀ ਕਿਹੜੇ ਦਿਨ ਚੱਲਦੇ ਪਏ ਨੇ?
ਕੀ ਹੋਇਆ?
ਨਾ ਫਿਰ ਚੱਲਦੇ ਆ, ਫਿਰ ਤੁਹਾਨੂੰ ਇਹ ਨਹੀਂ ਪਤਾ? ਮੈਂ ਇੱਕ ਬਾਹਮਣਾ ਦਾ ਮੁੰਡਾ, ਹਿੰਦੂ ਪਰਿਵਾਰ ਨਾਲ ਸੰਬੰਧ ਰੱਖਦਾ ਮੈਂ, ਠੀਕ ਹੈ ਨਾ? ਮੈਂ ਇੱਥੇ ਆ ਕੇ ਮੈਂ ਸਮਰਾਲੇ ਤੋਂ ਤੁਰ ਕੇ ਆਇਆ ਤੇ ਤੂੰ ਇਹ ਗੱਲ ਕਹਿੰਦਾ ਵੀ ਸਾਨੂੰ ਤਾਂ ਪਤਾ ਨਹੀਂ ਕੀ ਹੋਇਆ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ। ਸਵਾਗਤ ਹੈ ਤੁਹਾਡਾ Masihi News Punjabi YouTube channel ਦੇ ਉੱਤੇ। ਕਿਸੇ ਪਿੰਡ ਦੇ ਵਿੱਚ ਇਸਾਈ ਭਾਈਚਾਰੇ ਦਾ ਸਮਾਗਮ ਚੱਲ ਰਿਹਾ ਸੀ ਤੇ ਉੱਥੇ ਕੁਝ ਸਿੱਖ ਆਗੂ ਪਹੁੰਚ ਜਾਂਦੇ ਨੇ ਤੇ ਉਸ ਸਮਾਗਮ ਨੂੰ ਬੰਦ ਕਰਾ ਦਿੰਦੇ ਨੇ ਤੇ ਸਿੱਖ ਆਗੂ ਵੱਲੋਂ ਉਹਨਾਂ ਨੂੰ ਡਰਾਇਆ ਧਮਕਾਇਆ ਵੀ ਜਾਂਦਾ ਹੈ। ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਸਾਡੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਤੇ ਤੁਸੀਂ ਇਸ ਤਰੀਕੇ ਨਾਲ ਨੱਚ ਟੱਪ ਕੇ ਆਪਣਾ ਪ੍ਰੋਗਰਾਮ ਕਿਉਂ ਮਨਾ ਰਹੇ ਹੋ? ਜਦ ਕਿ ਅਸੀਂ ਦੇਖਦੇ ਕਿ ਭਾਰਤ ਦਾ ਸੰਵਿਧਾਨ ਹਰ ਇੱਕ ਨੂੰ ਆਪਣਾ ਰਾਈਟ ਦਿੰਦਾ ਹੈ ਆਪਣੇ ਧਰਮ ਦਾ ਪ੍ਰਚਾਰ ਪ੍ਰਸਾਰ ਕਰਨ ਦਾ। ਇਸਾਈ ਭਾਈਚਾਰੇ ਨੇ ਬੜੇ ਅਦਬ ਦੇ ਨਾਲ, ਸਤਿਕਾਰ ਦੇ ਨਾਲ ਉਹਨਾਂ ਦੀ ਗੱਲ ਮੰਨ ਲਈ ਤੇ ਉਹਨਾਂ ਨੇ ਜਿਹੜਾ ਸਮਾਗਮ ਵੀ ਬੰਦ ਕਰ ਦਿੱਤਾ। ਪਰ ਤੁਸੀਂ ਧਿਆਨ ਨਾਲ ਦੇਖੋ ਕਿ ਕੁਝ ਜਿਹੜੇ ਵਿਅਕਤੀ ਸੀ ਉਹ ਜ਼ਬਰਦਸਤੀ ਉਹਨਾਂ ਨੂੰ ਡਰਾਉਂਦੇ ਧਮਕਾਉਂਦੇ ਹੋਏ ਨਜ਼ਰ ਆਏ। ਤੁਸੀਂ ਖੁਦ ਦੇਖੋ ਇਸ ਵੀਡੀਓ ਨੂੰ ਤੇ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ ਕਿ ਕਿਸੇ ਵੀ ਧਾਰਮਿਕ ਸਮਾਗਮ ਨੂੰ ਇਸ ਤਰੀਕੇ ਨਾਲ ਜਾ ਕੇ ਉੱਥੇ ਬੰਦ ਕਰਾਉਣਾ, ਉੱਥੇ ਹੁੱਲੜਬਾਜ਼ੀ ਕਰਨੀ ਕਿੰਨਾ ਕੁ ਜਾਇਜ਼ ਹੈ। ਇਹ ਜਿਹੜੇ ਸ਼ਰਾਰਤੀ ਅਨਸਰ ਹੁੰਦੇ ਨੇ, ਜੋ ਸੱਚੇ ਸਿੱਖ ਨੇ ਗੁਰੂ ਦੇ, ਉਹ ਕਦੇ ਵੀ ਇਸ ਤਰੀਕੇ ਦੀ ਹਰਕਤ ਨਹੀਂ ਕਰਦੇ। ਦੇਖੋ ਪੂਰੀ ਵੀਡੀਓ ਨੂੰ ਤੇ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਤੇ ਮਸੀਹ ਸਮਾਜ ਨਾਲ ਜੁੜੀਆਂ ਤਾਜ਼ਾ ਖਬਰਾਂ ਦੇਖਣ ਲਈ ਤੁਸੀਂ ਸਾਡੇ Masihi News Punjabi YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕਿਸੇ ਵਿਅਕਤੀ ਦੀ ਧਾਰਮਿਕ ਭਾਵਨਾਵਾਂ ਨੂੰ ਆਹਤ ਕਰਨਾ ਇਸੇ ਅਤੇ ਕਿਸੇ ਵਿਅਕਤੀ ਵਿਸ਼ੇਸ਼ ਦੇ ਅਕਸ ਨੂੰ ਨੁਕਸਾਨ ਪਹੁੰਚਾਉਣਾ ਸਾਡੇ ਚੈਨਲ ਦਾ ਮਕਸਦ ਬਿਲਕੁਲ ਵੀ ਨਹੀਂ ਹੈ।
ਸ਼ਰਮ ਕਰ ਲਓ ਤੁਸੀਂ ਪਿੰਡ ਚੋਂ ਕੁਛ ਤਾਂ ਸ਼ਰਮ ਕਰ ਲਓ। ਨਹੀਂ, ਇਹ ਕੀ ਗੱਲ ਹੋਈ ਯਾਰ? ਫਿਰ ਕਰਤਾ ਹੁਣ
ਪਿੰਡ ਦੇ ਵਿੱਚ ਪਿੰਡ ਵਿੱਚ ਸ਼ਰਮ ਆਣੀ ਚਾਹੀਦੀ, ਤੂੰ ਇਹ ਕੰਮ ਕਰਦੇ ਆ।
ਇਸ ਵਾਸਤੇ ਇੱਧਰ ਸੁਣੋ, ਸੁਣੋ ਇੱਧਰ, ਇਸ ਵਾਸਤੇ ਤੁਹਾਨੂੰ ਕਹਿ ਰਹੇ ਹਾਂ ਬੰਦਿਆਂ ਵਾਂਗੂ, ਅੱਗੇ ਨੂੰ ਇਹੋ ਜਿਹਾ ਹਰਕਤ ਕਰੀ ਹੈ ਫਿਰ ਉਹਦੇ ਜ਼ਿੰਮੇਵਾਰ ਪ੍ਰਸ਼ਾਸਨ ਜਾਂ ਸਰਪੰਚ ਨਹੀਂ, ਹੁਣ ਤੁਸੀਂ ਹੋਵੋਗੇ, ਠੀਕ ਹੈ? ਇਹੋ ਜਿਹੀਆਂ
ਤੁਸੀਂ ਅਸੀਂ ਮਾੜਾ ਨਹੀਂ ਕਹਿੰਦੇ, ਤੁਸੀਂ ਆਪਣਾ ਚਰਚ 'ਚ ਜਾ ਕੇ ਕਰੋ, ਚਰਚ 'ਚ ਕਰੋ, ਜਿੱਥੇ ਮਰਜ਼ੀ ਜਾ ਕੇ ਕਰੋ। ਇੱਥੇ ਗਰਾਊਂਡ ਸਾਂਝਾ ਹੈ, ਇੱਥੇ ਇਹ ਕੰਮ ਨਹੀਂ ਹੋਣੇ ਚਾਹੀਦੇ।
ਪਰਮਿਸ਼ਨ ਤਾਂ ਤੁਸੀਂ ਨਹੀਂ ਕਰ ਸਕਦੇ।
ਹਾਂਜੀ, ਦੱਸੋ।
ਅੱਗੇ ਨੂੰ ਧਿਆਨ
ਕਰੋ।
ਵੀਰ ਜੀ, ਅਸੀਂ ਤੁਹਾਡੀ ਮੰਨ ਲਈ, ਅਸੀਂ ਤੁਹਾਡੀ ਕਹਿਣ ਦੀ
ਭਾਈ, ਤੁਹਾਨੂੰ ਆਪ ਸ਼ਰਮ ਚਾਹੀਦੀ ਆ। ਇਹ ਕਿਹੜਾ ਚੱਲਦਾ ਸੀ, ਕਿਹੜਾ ਕੰਮ ਕਰਨ ਲੱਗੇ
ਕਹਿਤਾ ਵੀ ਅਸੀਂ ਬੰਦ ਕਰਤਾ।
ਪਰ ਇਹ ਕਰਿਆ ਨਾ ਕਰੋ, ਸਾਨੂੰ ਮਜਬੂਰ ਨਾ ਕਰਿਆ। ਅਸੀਂ ਉੱਠ ਕੇ ਇਸ ਕੰਮ ਨੂੰ ਆਈਏ। ਸਾਡੇ ਆਪਦੇ ਅਫਸੋਸ ਦੇ ਦਿਨ ਚੱਲਦੇ ਨੇ, ਸਾਨੂੰ ਉੱਥੇ ਹਾਜ਼ਰੀ ਲਵਾਉਣ ਦਿਓ, ਸਾਨੂੰ ਛੱਡ ਕੇ ਇੱਧਰ ਨੂੰ ਭੱਜਣਾ ਪੈਂਦਾ।
ਸੁਣ ਲਈ ਜੀ, ਅਸੀਂ ਤੁਹਾਡੀ ਮੰਨ
ਚਲੋ ਠੀਕ ਆ, ਆਪਣਾ ਲੰਗਰ ਜੋ ਮਰਜ਼ੀ ਕਰੋ, ਬੈਠ ਕੇ ਭਜਨ ਕਰੋ, ਪਾਠ ਕਰੋ, ਜੋ ਸਾਨੂੰ ਕੋਈ ਇਤਰਾਜ਼ ਨਹੀਂ, ਜੋ ਮਰਜ਼ੀ ਕਰੋ, ਠੀਕ ਹੈ? ਸਾਊਂਡ ਨਹੀਂ ਚੱਲਣਾ ਚਾਹੀਦਾ, ਕੋਈ ਆਵਾਜ਼ ਨਹੀਂ ਆਉਣੀ ਚਾਹੀਦੀ।
ਕੋਈ ਗੱਲ ਨਹੀਂ ਜੀ, ਤੁਸੀਂ ਕਹਿਤਾ।
ਵੀਰੇ, ਤੁਹਾਨੂੰ ਕੀ ਨਹੀਂ ਪਤਾ ਉਰੇ ਆਈ? ਹੈਲੋ, ਕਿਹੜਾ ਕਹਿੰਦਾ ਤੈਨੂੰ ਨਹੀਂ ਪਤਾ ਕੁਝ? ਨਾ ਤੂੰ ਪੰਜਾਬ 'ਚ ਨਹੀਂ ਰਹਿੰਦਾ? ਤੈਨੂੰ ਇਹ ਨਹੀਂ ਪਤਾ ਵੀ ਕਿਹੜੇ ਦਿਨ ਚੱਲਦੇ ਪਏ ਨੇ?
ਕੀ ਹੋਇਆ? ਉਹ ਤਾਂ ਚੱਲਦੇ ਆ।
ਨਾ ਫਿਰ ਚੱਲਦੇ ਆ, ਫਿਰ ਤੁਹਾਨੂੰ ਇਹ ਨਹੀਂ ਪਤਾ? ਮੈਂ ਇੱਕ ਬਾਹਮਣਾ ਦਾ ਮੁੰਡਾ, ਹਿੰਦੂ ਪਰਿਵਾਰ ਨਾਲ ਸੰਬੰਧ ਰੱਖਦਾ ਮੈਂ, ਠੀਕ ਹੈ ਨਾ? ਮੈਂ ਇੱਥੇ ਆ ਕੇ ਮੈਂ ਸਮਰਾਲੇ ਤੋਂ ਤੁਰ ਕੇ ਆਇਆ ਤੇ ਤੂੰ ਇਹ ਗੱਲ ਕਹਿੰਦਾ ਵੀ ਸਾਨੂੰ ਤਾਂ ਪਤਾ ਨਹੀਂ ਕੀ ਹੋਇਆ, ਕੀ ਨਹੀਂ ਹੋਇਆ। ਨਹੀਂ, ਇਹ ਕੀ ਗੱਲ ਹੈ? ਇਹ ਕੀ ਗੱਲ ਹੋਈ ਵੀ ਸਾਨੂੰ ਨਹੀਂ ਪਤਾ ਹੈਗਾ? ਨਹੀਂ ਭਾਈ, ਲੜਨ ਵਾਲੀਆਂ ਗੱਲਾਂ ਹੀ ਇਹ, ਹੋਰ ਕੀ ਨੇ ਇਹ? ਫਿਰ ਅਸੀਂ ਨਾ ਫਿਰ ਅਸੀਂ ਦੱਸ ਦਿੰਦੇ ਆ ਵੀ ਕੀ ਹੋਇਆ। ਨਹੀਂ, ਮੈਂ ਕਿਹਾ ਅਸੀਂ ਦੱਸ ਦਾਂਗੇ ਵੀ ਕੀ ਹੋਇਆ। ਫਿਰ ਅਸੀਂ ਦੱਸ ਦਿੰਦੇ ਆ ਵੀ ਕੀ ਹੋਇਆ।
ਹੁਣ ਗੱਲ ਖਤਮ ਹੋ ਗਈ ਨਾ, ਚੁੱਪ ਕਰ।
ਤਾਂ ਉਹਨਾਂ ਨੂੰ ਚੁੱਪ ਕਰਾਓ ਜੀ।
ਰਾਤ ਅਸੀਂ
ਅਸੀਂ ਭੈਣ ਭੈਣ ਮੇਰੀ, ਅਸੀਂ ਤੈਨੂੰ ਇਹੀ ਗੱਲ ਕਹਿੰਦੇ ਵੀ ਚੁੱਪ ਕਰਾਓ ਉਹਨਾਂ ਨੂੰ। ਕੀ ਹੋਇਆ ਕੀ ਨੇ? ਅਸੀਂ ਚੁੱਪ ਹੀ ਆ, ਅਸੀਂ ਹੱਥ ਜੋੜ ਕੇ ਹੀ ਗੱਲ ਕਰਦੇ ਆ। ਭੈਣ ਮੇਰੀ, ਤੁਸੀਂ ਅੱਗੇ ਨਾ ਆਵੋ, ਜਿਹੜੇ ਬੰਦੇ ਨੇ ਉਹਨਾਂ ਨੂੰ ਗੱਲ ਕਰਨ ਦਿਓ। ਹਾਂ, ਤੇਰੇ ਪਾਪਾ ਨੇ, ਅਸੀਂ ਇੱਜ਼ਤ ਕਰਦੇ ਆ, ਤੁਹਾਡੀ ਇੱਜ਼ਤ ਕਰਦੇ ਆ। ਭੈਣਾਂ ਬਣ ਕੇ ਤੁਸੀਂ ਉੱਧਰ ਹੋ ਜਾਓ ਪਲੀਜ਼। ਬੰਦਿਆਂ ਦੀ ਗੱਲ ਆ, ਬੰਦਿਆਂ ਨੂੰ ਗੱਲ ਕਰ ਲਓ। ਬੇਟਾ, ਅਸੀਂ ਤਾਂ ਕੁਝ ਕਹਿ ਹੀ ਨਹੀਂ ਰਹੇ ਤੁਹਾਡੇ ਪਾਪਾ ਨੂੰ। ਤੁਹਾਡੇ ਪਾਪਾ ਗਲਤ ਬੋਲਦੇ ਨੇ, ਅਸੀਂ ਤਾਂ ਕੁਝ ਬੋਲੇ ਹੀ ਨਹੀਂ ਹੈ।
ਵੀਰੇ, ਸੌਰੀ।
ਹਾਂ, ਕੋਈ ਚੱਕਰ ਨਹੀਂ ਭਰਾ ਮੇਰਾ।
ਲੰਗਰ ਨੂੰ ਅਸੀਂ ਲੇਟ, ਲੰਗਰ ਬਣਿਆ ਹੋਇਆ ਚੱਕ ਕੇ।
ਮੈਂ ਕਿਹਾ ਵੀਰ ਜੀ, ਲੰਗਰ ਨੂੰ ਦੇਖੋ ਸਾਨੂੰ ਸਮਝੋ ਲੰਗਰ ਵੀਰੇ, ਅਸੀਂ ਗੱਲ ਮੰਨਦੇ ਆ ਤੁਹਾਡੀ। ਲੰਗਰ ਲੰਗਰ ਹਰੇਕ ਗੁਰਦੁਆਰੇ 'ਚ ਲੱਗਿਆ ਹੋਇਆ, ਥੋੜੇ ਜਿਹਾ ਇੱਕ ਬੰਦਾ ਲੰਗਰ ਖਾ ਕੇ ਦਿਖਾ ਦੇਵੇ ਮੈਨੂੰ।
ਆ ਵੀਰੇ, ਮੈਂ ਚੱਲਦਾ ਬੜੇ ਭਾਈ, ਮੈਂ pastor ਐਜ਼ ਏ pastor ਮੈਂ ਚੱਲਦਾ, ਤੁਸੀਂ ਨਹੀਂ, ਤੁਸੀਂ ਬੜੇ ਵੀਰ, ਤੁਸੀਂ ਕਹਿੰਦੇ ਨਾ ਮੈਂ ਲੰਗਰ
ਤੁਸੀਂ ਆਪ ਤਾਂ ਸ਼ਰਮ ਕਰੋ। ਸ਼ਰਮ ਤਾਂ ਕਰੋ।
ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਜੀ ਇੱਥੇ ਦਾ ਹੀ ਆ, ਮਤਲਬ ਲੁਧਿਆਣੇ ਤੋਂ।
ਵੀਰ ਜੀ, ਅਸੀਂ ਦੇਗ ਕਰਾ ਕੇ ਦਿੰਨੇ ਆ, ਕੋਈ ਨਹੀਂ ਦੇਖ ਖਾਂਦਾ।
ਬੜੇ ਵੀਰ, ਮੈਂ ਕਹਿੰਦਾ ਮੈਂ ਮੈਂ ਖਾਣਾ, ਮੈਂ ਖਾਣਾ, ਮੈਂ ਖਾਣਾ।
ਫਿਰ ਤੁਸੀਂ ਕਰਦੇ ਹੋ ਨਹੀਂ, ਫਿਰ ਤੁਸੀਂ ਠੀਕ ਆ, ਤੁਸੀਂ ਦੇਗ ਖਾਂਦੇ ਹੋ, ਤੁਹਾਨੂੰ ਇਹ ਨਹੀਂ ਪਤਾ ਕਿ ਵੀ ਯਾਰ ਕਿਹੜੇ ਦਿਨ ਚੱਲਦੇ ਪਏ ਨੇ ਤੇ ਆਪਾਂ ਕੀ ਕਰਦੇ ਆ।
ਹੁਣ ਚਲੋ ਵੀਰੇ। ਯਾਰ ਵੀਰੇ, ਦੇਖੋ, ਬੜੇ ਵੀਰੇ, ਪਲੀਜ਼ ਰਿਕੁਐਸਟ ਕਰਦੇ ਆ।
ਤੁਸੀਂ ਸਾਊਂਡ ਨਾ ਲਾਓ। ਭਰਾ ਮੇਰੇ ਆ, ਤੁਸੀਂ ਸਾਡੀ ਵੀ ਰਿਕੁਐਸਟ ਸਮਝੋ ਨਾ। ਤੁਸੀਂ ਸਾਊਂਡ ਤੋਂ ਬਿਨਾ ਤੁਸੀਂ ਸਾਊਂਡ ਤੋਂ ਬਿਨਾ ਬੈਠੋ, ਕੀਰਤਨ ਕਰੋ ਆਪਣਾ ਰੱਬ।
ਬੜੇ ਵੀਰ, ਤੁਸੀਂ-